ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਗਲਤੀ ਕੀਤੀ ਹੋਵੇਗੀ ਐਨਾ ਦੇਵ ਭਰਾਵਾਂ ਨੇ ਇਨੇ ਛੋਟੇ ਬੱਚੇ ਤੇ ਇਨੀ ਵੱਡੀ ਜ਼ੁਬਾਨ ਐਨਾ ਵੱਡਾ ਵਜ਼ੀਰ ਤੇ ਐਨੇ ਨੀਚ ਕੰਮ ਪਰੇ ਦਰਬਾਰ ਸ਼ਰਿਆ ਉਸਤਾਹੀ ਦੀ سزا ਮੌਤ ਹੈ سزا ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਤੋਂ ਡਰਨੇ ਲੱਗਦਾ ਤੁਹਾਨੂੰ ਖੁਦਾ ਤੋਂ ਡਰਨੇ ਲੱਗਦਾ ਜ਼ੁਬਾਨ ਸੰਭਾਲ ਕੇ ਬੋਲ ਬੇਖੌਫ ਵੇਖੋ ਖੋਜਦੇ ਹਾਂ ਦੇਖੋ ਖੋਜਦੇ ਹਾਂ ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ ਜਿੱਤੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ ਕਮਜ਼ੋਰ ਦੀ ਤਾਕਤ ਬਨਨ ਵਾਲਾ ਬੰਦਾ ਸਿੰਘ ਹੈ ਇਨਸਾਫ ਲਈ ਜ਼ਿੰਦਗੀ ਦਾਅ ਉੱਤੇ ਲਾਉਣ ਵਾਲਾ ਬੰਦਾ ਸਿੰਘ ਹੈ ਓਏ ਸਿੰਘੋ ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ ਯੁੱਧ ਵਿੱਚ ਨਾ ਉਹਨੂੰ ਕਤਲ ਨਹੀਂ ਕੁਰਬਾਨੀ ਡਾਊਨਲੋਡ ਸ਼ੇਅਰ ਚਾਟ